ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ LAADLIYAN video ਬਾਰੇ। ਦੇਖੋ ਕਿਵੇਂ ਸੱਸ ਰੋਜੀ ਦੀ ਕਰ ਰਹੀ ਹੈ ਸੇਵਾ ਮੁੰਡੇ ਦੇ ਹੋਣ ਦੇ ਲਾਲਚ ਦੇ ਵਿੱਚ, ਤੇ ਕਿਵੇਂ ਮੰਨੂ ਨੇ ਵਧਾਈ ਆਪਣੇ ਨਾਨਾ ਨਾਨੀ ਦੀ ਚਿੰਤਾ। ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਸੱਸ ਨੂੰ ਪਤਾ ਲੱਗਦਾ ਆ ਕਿ ਜੀ ਸੱਸ ਸੋਚਦੀ ਹੈ ਕਿ ਰੋਜੀ ਮਿਰਚਾਂ ਖਾ ਰਹੀ ਹੈ ਅਤੇ ਕਰਾਰੀਆਂ ਚੀਜ਼ਾਂ ਖਾ ਰਹੀ ਹੈ, ਇਸ ਕਰਕੇ ਘਰ ਵਿੱਚ ਮੁੰਡਾ ਹੋਊਗਾ, ਅਤੇ ਉਸ ਪਖੰਡੀ ਬਾਬੇ ਦਾ ਉਹ ਅੱਖਾਂ ਬੰਦ ਕਰਕੇ ਧੰਨਵਾਦ ਕਰਦੀ ਆ। ਜੇ ਰੋਜੀ ਮਿੱਠਾ ਖਾਂਦੀ ਤਾਂ ਘਰ ਵਿੱਚ ਕੁੜੀ ਹੋਊਗੀ, ਪਰ ਰੋਜੀ ਤਾਂ ਮਿਰਚਾਂ ਅਤੇ ਕਰਾਰੀਆਂ ਚੀਜ਼ਾਂ ਖਾ ਰਹੀ ਸੀ, ਇਸ ਕਰਕੇ ਰੋਜੀ ਦੀ ਸੱਸ ਮਨੋ ਮਨੀ ਬਹੁਤ ਖੁਸ਼ ਸੀ ਅਤੇ ਪਖੰਡੀ ਬਾਬੇ ਦਾ ਧੰਨਵਾਦ ਕਰ ਰਹੀ ਸੀ। ਦੂਸਰੇ ਪਾਸੇ ਹਰਪ੍ਰੀਤ ਰੋਜੀ ਲਈ ਰੋਟੀਆਂ ਬਣਾ ਕੇ ਅੱਕ ਜਾਂਦੀ ਹੈ ਅਤੇ ਬੋਲਦੀ ਹੈ ਕਿ ਤੂੰ ਹੋਰ ਕਿੰਨੀਆਂ ਕੁ ਰੋਟੀਆਂ ਖਾਣੀਆਂ ਨੇ, ਤੂੰ ਦੁਪਹਿਰ ਨੂੰ ਖਾ ਲਈ। ਪਰ ਰੋਜੀ ਕਹਿੰਦੀ ਹੈ, ਨਹੀਂ, ਮੈਨੂੰ ਭੁੱਖ ਬਹੁਤ ਲੱਗੀ ਹੋਈ ਆ ਅਤੇ ਮੈਨੂੰ ਮਿਰਚਾਂ ਦਾ ਅਚਾਰ ਬਹੁਤ ਸਵਾਦ ਲੱਗ ਰਿਹਾ ਆ ਅਤੇ ਤੁਸੀਂ ਮੇਰੇ ਵਾਸਤੇ ਹੋਰ ਰੋਟੀਆਂ ਬਣਾਓ। ਇੰਨੇ ਦੇ ਵਿੱਚ ਰੋਜੀ ਦਾ ਘਰ ਵਾਲਾ ਵੀ ਆ ਜਾਂਦਾ ਆ ਅਤੇ ਉਹਨੂੰ ਵੀ ਰੋਜੀ ਦੀ ਸੱਸ ਦੱਸਦੀ ਆ ਕਿ ਰੋਜੀ ਮਿਰਚਾਂ ਖਾ ਰਹੀ ਆ ਅਤੇ ਕਰਾਰੀਆਂ ਚੀਜ਼ਾਂ ਖਾ ਰਹੀ ਆ, ਅਤੇ ਉਸ ਦਾ ਘਰ ਵਾਲਾ ਵੀ ਬਹੁਤ ਖੁਸ਼ ਹੋ ਜਾਂਦਾ ਆ ਕਿ ਸ਼ੁਕਰ ਆ ਕਿ ਘਰ ਵਿੱਚ ਮੁੰਡਾ ਹੀ ਹੋਊਗਾ। ਪਰ ਦੂਜੇ ਪਾਸੇ ਮੰਨੂ ਆਪਣੇ ਨਾਨਾ ਨਾਨੀ ਦੇ ਕੋਲ ਰਹਿੰਦੀ ਆ ਅਤੇ ਉਹ ਨਾਨਾ ਨਾਨੀ ਨੂੰ ਬੋਲਦੀ ਆ ਕਿ ਇਸ ਵਾਰ ਘਰ ਫਿਰ ਦੁਬਾਰਾ ਕੁੜੀ ਹੋਵੇਗੀ, ਮੈਨੂੰ ਰਾਤ ਸੁਪਨਾ ਆਇਆ ਸੀ। ਇਹ ਗੱਲਾਂ ਸੁਣ ਕੇ ਮੰਨੂ ਦੇ ਨਾਨਾ ਨਾਨੀ ਬਹੁਤ ਟੈਨਸ਼ਨ ਵਿੱਚ ਆ ਜਾਂਦੇ ਆ ਕਿ ਇਸ ਵਾਰ ਵੀ ਜੇ ਘਰ ਕੁੜੀ ਹੋ ਗਈ ਤਾਂ ਰੋਜੀ ਦਾ ਕੀ ਬਣੂਗਾ। ਉਹ ਨਾਲੇ ਉਸਨੂੰ ਪੁੱਛਦੇ ਵੀ ਆ ਕਿ ਪਹਿਲਾਂ ਤਾਂ ਤੂੰ ਕਹਿ ਰਹੀ ਸੀ ਘਰ ਮੁੰਡਾ ਹੋਊਗਾ ਜਦੋਂ ਆਪਾਂ ਉਸ ਬਾਬੇ ਦੇ ਕੋਲ ਗਏ ਸੀ। ਉਹ ਕਹਿੰਦੀ ਆ ਕਿ ਉਦੋਂ ਤਾਂ ਮੈਂ ਝੂਠ ਬੋਲਿਆ ਸੀਗਾ, ਜੇ ਮੈਂ ਸੱਚ ਦੱਸ ਦਿੰਦੀ ਤਾਂ ਉਹਨਾਂ ਨੇ ਕੁੜੀ ਨੂੰ ਖਤਮ ਕਰ ਦੇਣਾ ਸੀ। ਮੰਨੂ ਦੀਆਂ ਗੱਲਾਂ ਸੁਣ ਕੇ ਨਾਨਾ ਨਾਨੀ ਬਹੁਤ ਟੈਨਸ਼ਨ ਵਿੱਚ ਆ ਜਾਂਦੇ ਆ ਕਿ ਮੰਨੂ ਜੋ ਵੀ ਬੋਲਦੀ ਆ ਉਹ ਸੱਚ ਹੁੰਦਾ ਏ। ਜੇ ਘਰ ਵਿੱਚ ਕੁੜੀ ਹੋ ਗਈ ਤਾਂ ਰੋਜੀ ਨੂੰ ਉਸਦੇ ਸੱਸ ਅਤੇ ਘਰ ਵਾਲਾ ਤਾਂ ਬਹੁਤ ਦੁੱਖ ਦੇਣਗੇ। ਉਹ ਇਸ ਟੈਨਸ਼ਨ ਦੇ ਵਿੱਚ ਹੀ ਬਹੁਤ ਦੁਖੀ ਹੁੰਦੇ ਆ ਅਤੇ ਮੰਨੂ ਨੂੰ ਪੁੱਛਦੇ ਆ ਕਿ ਤੂੰ ਪਹਿਲਾਂ ਤਾਂ ਕਹਿੰਦੀ ਸੀ ਮੁੰਡਾ ਹੋਵੇਗਾ, ਪਰ ਹੁਣ ਤੂੰ ਕੁੜੀ ਕਹਿਣ ਲੱਗ ਗਈ ਆ। ਉਸ ਤੋਂ ਬਾਅਦ ਦੂਜੇ ਪਾਸੇ ਦਲਜੀਤ ਆਪਣੀ ਸੱਸ ਨੂੰ ਦੱਸਦੀ ਆ ਕਿ ਸ਼ਹਿਰ ਵਿੱਚ ਇੱਕ ਇਵੇਂ ਦੀ ਮਸ਼ੀਨ ਆਈ ਆ ਜੋ ਮੁੰਡਾ ਹੈ ਕਿ ਕੁੜੀ ਆ ਉਹ ਪਹਿਲਾਂ ਹੀ ਦੱਸ ਦਿੰਦੀ ਆ, ਪਰ ਉਸਦੀ ਸੱਸ ਯਕੀਨ ਨਹੀਂ ਕਰਦੀ। ਬਲਜੀਤ ਦੇ ਜ਼ੋਰ ਪਾਉਣ 'ਤੇ ਉਸਦੀ ਸੱਸ ਨੂੰ ਯਕੀਨ ਆ ਜਾਂਦਾ ਕਿ ਕੋਈ ਇਹੋ ਜਿਹੀ ਮਸ਼ੀਨ ਆਈ ਹੋਵੇਗੀ। ਉਹ ਕਹਿੰਦੇ ਆ ਕਿ ਆਪਾਂ ਰੋਜੀ ਦਾ ਚੈੱਕਅਪ ਕਰਾ ਲੈਂਦੇ ਹਾਂ, ਜੇ ਕੁੜੀ ਹੋਈ ਤਾਂ ਆਪਾਂ ਕੁੜੀ ਨੂੰ ਖਤਮ ਕਰ ਦਾਂਗੇ। ਪਰ ਰੋਜੀ ਆ ਸਾਰੀਆਂ ਗੱਲਾਂ ਸੁਣ ਰਹਿੰਦੀ ਆ, ਉਹ ਬਹੁਤ ਟੈਨਸ਼ਨ ਵਿੱਚ ਆ ਜਾਂਦੀ ਆ। ਬਾਕੀ ਕੀ ਹੋਇਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।